ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਮੈਂ ਲੈ ਕੇ ਆਇਆ ਨਵੀਂ ਅਪਡੇਟ, ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਪ੍ਰਸ਼ਨ ਸੀ ਕਿ ਜੇਲ੍ਹ ਵਾਰਡਰ ਦੀ ਭਰਤੀ ਦੇ ਸਿਲੇਬਸ ਨੂੰ ਲੈ ਕੇ ਕਿ ਅਸੀਂ ਸਿਲੇਬਸ ਦੀ ਤਿਆਰੀ ਕਿਵੇਂ ਕਰੀਏ, ਕਿਹੜੀਆਂ ਕਿਹੜੀਆਂ ਚੀਜ਼ਾਂ ਅਸੀਂ ਪੜ੍ਹਨੀਆਂ, ਕਿਹੜੀਆਂ ਕਿਹੜੀਆਂ ਚੀਜ਼ਾਂ ਅਸੀਂ ਨਹੀਂ ਪੜ੍ਹਨੀਆਂ, ਉਹਨਾਂ ਸਾਰਿਆਂ ਬਾਰੇ ਚਰਚਾ ਕਰਾਂਗੇ ਆਪਾਂ ਇਹ ਵੀਡੀਓ ਦੇ ਵਿੱਚ। ਕਿਉਂਕਿ ਰਾਜੇ, ਆਪਣੇ ਕੋਲੇ ਟਾਈਮ ਥੋੜ੍ਹਾ ਗਾ, ਠੀਕ ਹੈ ਜੀ, ਥੋੜ੍ਹਾ ਇੰਨਾ ਥੋੜ੍ਹਾ ਵੀ ਨਹੀਂ ਹੈਗਾ ਕਿ ਤੁਸੀਂ ਕਹੋ ਜੀ ਕਿ ਬਾਹਲਾ ਨਹੀਂ ਛੇਤੀ ਕਰਦਾ, ਫਿਰ ਵੀ ਤੁਹਾਡੇ ਕੋਲ ਲਿਮਟਡ ਟਾਈਮ ਹੈਗਾ ਜਿਹਦੇ ਵਿੱਚ ਬਿਲਕੁਲ ਸਹੀ ਤਿਆਰੀ ਹੁੰਦੀ ਹੈ, ਜੇਕਰ ਤੁਸੀਂ ਦਿਨ 'ਚ ਡੇਲੀ 4 ਤੋਂ 5 ਘੰਟੇ ਪੜ੍ਹਦੇ ਹੋ। ਕਾਰਨ ਇਹ ਹੁੰਦਾ ਕਿ ਆਪਾਂ ਕਿਹੜੀ ਚੀਜ਼ ਪੜ੍ਹਨੀ ਹੈ, ਕਿਹੜੀ ਚੀਜ਼ ਨਹੀਂ ਪੜ੍ਹਨੀ, ਤਾਂ ਇਹ ਚੀਜ਼ਾਂ ਦੇ ਵਿੱਚ ਬੱਚਾ ਉਲਝ ਜਾਂਦਾ, ਕਿਉਂਕਿ ਉਹਨੂੰ ਉਹ ਚੀਜ਼ਾਂ ਪੜ੍ਹਾ ਦਿੱਤੀਆਂ ਜਾਂਦੀਆਂ ਗੀਆਂ, ਪਤਾ ਨਹੀਂ ਉਹ ਟੀਚਰ ਨੂੰ ਨਹੀਂ ਪਤਾ ਹੁੰਦਾ ਕਿ ਆਹ ਸਿਲੇਬਸ ਦੇ ਵਿੱਚ ਹੈਗੀ ਕਿ ਅਸੀਂ ਆਊਟ ਆਫ ਸਿਲੇਬਸ ਕਰਵਾ ਰਹੇ ਹਾਂ। ਠੀਕ ਹੈ ਜੀ, ਜਿਹਦੇ ਕਰਕੇ ਬੱਚਾ ਉਹ ਚੀਜ਼ਾਂ ਪੜ੍ਹਨ ਲੱਗ ਜਾਂਦਾ ਜਿਹੜੀਆਂ ਉਹਦੇ ਪੱਖ ਦੀਆਂ ਨਹੀਂ ਹੁੰਦੀਆਂ, ਜਿਹੜੀਆਂ ਉਹਦੇ ਵਾਸਤੇ ਇੰਪੋਰਟੈਂਟ ਨਹੀਂ ਹੁੰਦੀਆਂ, ਅਤੇ ਉਹ ਬੇਫਜ਼ੂਲ ਚੀਜ਼ਾਂ 'ਤੇ ਬੱਚਾ ਜਦੋਂ ਟਾਈਮ ਖਰਾਬ ਕਰਦਾ ਤਾਂ ਉਹਦਾ ਮਤਲਬ ਕੀ ਹੋ ਜਾਂਦਾ? ਨਾਲੇ ਤਾਂ ਉਹਦਾ ਟਾਈਮ ਖਰਾਬ ਹੋ ਜਾਂਦਾ, ਨਾਲੇ ਉਹਦੇ ਚੀਜ਼ ਨਹੀਂ ਪੱਲੇ ਪੈਂਦੀ ਅਤੇ ਉਹ ਚੀਜ਼ ਪੇਪਰ ਦੇ ਵਿੱਚ ਆਉਂਦੀ ਵੀ ਨਹੀਂ ਹੈਗੀ। ਠੀਕ ਹੈ, ਤਾਂ ਕਰਕੇ ਉਹਨਾਂ ਸਾਰੇ ਕੈਂਡੀਡੇਟਾਂ ਵਾਸਤੇ ਇਹ ਵੀਡੀਓ ਦੇਖਣੀ ਜ਼ਰੂਰੀ ਹੈ ਜਿਹੜੇ ਬੱਚਿਆਂ ਨੇ ਜੇਲ੍ਹ ਵਾਰਡਨ ਦਾ ਪੇਪਰ ਦੇਣਾ ਗਾ, ਜਿਹੜੇ ਬੱਚੇ ਆਪਦੇ ਭਵਿੱਖ ਨੂੰ ਲੈ ਕੇ ਸੀਰੀਅਸ ਨੇਗੇ। ਠੀਕ ਹੈ ਜੀ, ਇਹ ਵੀਡੀਓ ਸਿਰਫ ਉਹਨਾਂ ਵਾਸਤੇ ਹੈਗੀ ਆ, ਧਿਆਨ ਨਾਲ ਸਾਰੀ ਵੀਡੀਓ ਦੇਖਣੀ ਹੈ। ਠੀਕ ਹੈ ਜੀ। ਉਸ ਤੋਂ ਪਹਿਲਾਂ ਰਾਜੇ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਗਾ ਕਿ ਜਿਹੜੇ ਆਪਣੇ ਬੈਚਾਂ 'ਤੇ ਆਫਰ ਚੱਲ ਰਿਹਾ ਸੀ, ਤਾਂ ਕਾਫੀ ਕੈਂਡੀਡੇਟਾਂ ਨੂੰ ਰਾਜੇ ਇਹਦੇ ਬਾਰੇ ਪਤਾ ਨਹੀਂ ਲੱਗਿਆ ਸੀਗਾ। ਠੀਕ ਹੈ, ਜਿਹਦੇ ਕਰਕੇ ਰਾਜੇ ਸੁਬਾਹ ਮੈਨੂੰ ਕਈ ਬੱਚਿਆਂ ਦੀਆਂ ਕਾਲਸ ਆਈਆਂ ਸੀ, ਜਿਹਦੇ ਕਰਕੇ ਬੱਚੇ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ। ਤਾਂ ਕਰਕੇ ਰਾਜੇ ਆਹ ਤੁਹਾਡਾ 14 ਅਗਸਤ ਤੋਂ ਲੈ ਕੇ ਸੀ ਚੱਲ ਰਿਹਾ ਸੀ ਆਪਣਾ 20 ਅਗਸਤ ਤੱਕ ਆਫਰ, ਤਾਂ ਕਰਕੇ ਰਾਜੇ ਤੁਹਾਡਾ ਮੈਂ 25 ਅਗਸਤ ਤੱਕ ਰਾਜੇ, ਕਹਿਣ ਦਾ ਮਤਲਬ ਕਿ ਅੱਜ ਤੋਂ ਬਾਅਦ ਤੁਹਾਡੇ ਕੋਲ 4 ਦਿਨ ਹੋਰ ਨੇ, 25 ਅਗਸਤ ਤੱਕ ਰਾਜੇ ਤੁਸੀਂ ਬੈਚ ਹੈ ਜਿਹੜਾ ਆਪਣਾ 75% ਆਫਰ ਚੱਲ ਰਿਹਾ ਹੈਗਾ, ਠੀਕ ਹੈ ਜੀ, ਬੈਚਾਂ 'ਤੇ ਇਹ ਕੰਟੀਨਿਊ ਰਹੂਗਾ। ਠੀਕ ਹੈ ਜੀ, 25 ਅਗਸਤ ਤੋਂ ਬਾਅਦ ਇਹ 'ਤੇ ਕੋਈ ਆਫਰ ਨਹੀਂ ਚੱਲੂਗਾ, ਇਸ ਤੋਂ ਬਾਅਦ ਜਿਹੜੇ ਪ੍ਰਾਈਜ਼ ਜਿਹੜੇ ਪਹਿਲਾਂ ਸੀ ਉਹੀ ਰਹਿਣਗੇ। ਠੀਕ ਹੈ ਜੀ, ਅਤੇ ਜੇਕਰ ਤੁਸੀਂ ਕੋਈ ਵੀ ਬੈਚ ਲੈਣਾ ਰਾਜੇ, ਕਿਸੇ ਬੱਚੇ ਨੇ ਪੰਜਾਬ ਪੁਲਿਸ 10,000 ਵਾਲੀ ਭਰਤੀ ਤਿਆਰੀ ਕਰਨੀ ਹੈ, ਜਿਹੜੀਆਂ ਵੀ ਹੁਣ 1450 ਹੋਣੇ ਜੇਲ੍ਹ ਵਾਰਡਰ ਦੇ ਬਾਅਦ ਤੁਸੀਂ ਪੰਜਾਬ ਪੁਲਿਸ 2024 ਵਾਲਾ ਬੈਚ ਲੈ ਸਕਦੇ ਹੋ। ਕਲਰਕ ਦਾ ਬੈਚ ਚੱਲ ਰਿਹਾ, BDO ਦਾ ਬੈਚ ਚੱਲ ਰਿਹਾ, ਪਟਵਾਰੀ ਦਾ ਚੱਲ ਰਿਹਾ, ਗਰੁੱਪ ਡੀ ਵਾਲੇ ਜਿੰਨੇ ਵੀ ਕੈਂਡੀਡੇਟ ਆ ਰਾਜੇ, ਤੁਸੀਂ ਸਾਰਿਆਂ ਨੇ ਆਲ ਪੰਜਾਬ ਐਗਜ਼ਾਮ ਚੜ੍ਹਦੀ ਕਲਾ ਬੈਚ ਲੈਣਾ ਗਾ। ਠੀਕ ਹੈ ਜੀ, ਇਹ ਬੈਚ ਦੇ ਵਿੱਚ ਸਾਰੀਆਂ ਕਲਾਸਾਂ ਇੰਗਲਿਸ਼ ਤੋਂ ਲੈ ਕੇ ਪੰਜਾਬੀ ਲੈਂਗੁਏਜ ਦੇ ਵਿੱਚ ਹੋਣਗੀਆਂ, ਸਾਰੀਆਂ ਕਲਾਸਾਂ ਦੇ PDF ਹੋਣਗੇ, ਸਾਰੀਆਂ ਕਲਾਸਾਂ ਦੀਆਂ ਵੀਡੀਓ ਹੋਣਗੀਆਂ। ਸਭ ਤੋਂ ਮੇਨ ਗੱਲ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ ਰਾਜੇ, ਜ਼ੀਰੋ ਲੈਵਲ ਤੋਂ। ਜਿਹੜਾ ਬੱਚਾ ਪਹਿਲੀ ਵਾਰ ਵੀ ਅੱਜ ਪੜ੍ਹਾਈ ਕਰਨ ਆ ਰਿਹਾ ਨਾ, ਪਹਿਲੀ ਵਾਰ ਵੀ, ਚਾਹੇ ਉਹਦਾ 10 ਸਾਲਾਂ ਦਾ ਗੈਪ ਪਿਆ ਹੋਇਆ ਹੈਗਾ, ਬੇਫਿਕਰ ਹੋ ਕੇ ਕਰ ਸਕਦੇ ਹੋ। ਤਾਂ ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲਿਓ ਪਲੇ ਸਟੋਰ ਤੋਂ। ਐਂਡਰੋਇਡ ਫੋਨ ਵਾਲੇ ਬੱਚੇ ਦੀਪ ਭੁੱਲਰ ਐਜੂਕੇਸ਼ਨ ਵਾਲਾ, ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਕਲਾਸ ਪਲੱਸ ਨੇ ਕੋਡ ਫਿਲ ਕਰਨਾ XXX9, ਆਹ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਰਾਜੇ। ਧਿਆਨ ਨਾਲ ਦੇਖ ਲਓ ਰਾਜੇ, ਇਹ ਆਫਰ 25 ਅਗਸਤ ਤੱਕ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਪਲੀਜ਼ ਰਾਜੇ, ਹੁਣ ਆਹ ਵੀਡੀਓ ਧਿਆਨ ਨਾਲ ਦੇਖ ਲਿਓ, ਕਿਉਂਕਿ ਬਾਅਦ ਵਿੱਚ ਰਾਜੇ ਮੇਰੇ ਕੋਲ ਵੀ ਨੋਟੀਫਿਕੇਸ਼ਨ ਆਸੇ-ਪਾਸੇ ਹੋ ਜਾਂਦਾ ਅਤੇ ਤੁਹਾਨੂੰ ਵੀ ਨਹੀਂ ਪਤਾ ਲੱਗਦਾ। ਠੀਕ ਹੈ, ਸਭ ਤੋਂ ਪਹਿਲਾਂ ਤਾਂ ਦੇਖੋ, ਇਹ ਪੇਪਰ ਤੁਹਾਨੂੰ ਮੈਂ ਦੱਸ ਦਾਂਗਾ, ਇਹ ਪੇਪਰ ਤੁਹਾਡਾ TCS ਨਹੀਂ ਲਊਗੀ। ਠੀਕ ਹੈ ਜੀ, ਪਹਿਲੀ ਗੱਲ ਸੁਣ ਲਓ, ਇਹ ਪੇਪਰ ਤੁਹਾਡਾ TCS ਨਹੀਂ ਲਊਗੀ। ਇਹ ਪੇਪਰ PSSS board ਵੱਲੋਂ, ਨੈਲਟ ਜਾਂ ਹੋਰ ਕਈ ਕੰਪਨੀਆਂ ਜਿਨ੍ਹਾਂ ਦੁਆਰਾ ਕਰਵਾਇਆ ਜਾਊਗਾ। ਦੂਜੀ ਗੱਲ, ਜਿਹੜਾ ਇਹ ਪੇਪਰ ਹੈ, ਇਹ ਪੇਪਰ ਤੁਹਾਡਾ ਹੋਊਗਾ ਜੀ ਆਫਲਾਈਨ। ਆਫਲਾਈਨ ਦਾ ਮਤਲਬ OMR sheet 'ਤੇ ਤੁਹਾਡਾ ਇਹ ਪੇਪਰ ਹੋਣਾ, ਜਿਹਦੇ ਵਿੱਚ ਸਭ ਤੋਂ ਵੱਧ ਫਾਇਦਾ ਇਹ ਹੁੰਦਾ ਕਿ ਤੁਹਾਨੂੰ ਟਾਈਮ ਕਾਫੀ ਜ਼ਿਆਦਾ ਮਿਲ ਜਾਂਦਾ ਗਾ।
ਹੁਣ ਇਹਦੇ ਵਿੱਚ ਕੀ ਹੋਊਗਾ? ਇਹਦੇ ਵਿੱਚ ਤੁਹਾਡਾ ਦੇਖੋ OMR sheet 'ਤੇ ਤੁਹਾਡਾ ਪੇਪਰ ਹੋਣਾਗਾ, ਆਫਲਾਈਨ ਪੇਪਰ ਹੋਣਾਗਾ, MCQ ਆਉਣਗੇ, 2.5 ਘੰਟੇ ਤੁਹਾਨੂੰ ਮਿਲਣਗੇ ਇਹਦੇ ਵਿੱਚ। ਇਹ 'ਚ ਪਾਰਟ A ਅਤੇ ਪਾਰਟ B ਹੋਊਗਾ। ਪਾਰਟ A ਤੁਹਾਨੂੰ ਪਤਾ ਪੰਜਾਬੀ ਦਾ ਹੋਊਗਾ, ਜਿਹ 'ਚੋਂ 25 ਨੰਬਰ ਲਿਜਾਣੇ ਜ਼ਰੂਰੀ ਹੁੰਦੇ ਆ। ਇਹਦੇ ਵਿੱਚ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਪਾਰਟ B ਵੱਲ। ਪਾਰਟ B ਦੇ ਵਿੱਚ ਜਿਵੇਂ ਆਪਾਂ ਨੂੰ ਪਤਾ ਕਿ ਪਿਛਲੀ ਵਾਰ ਸਾਰੇ ਬੱਚੇ ਕਹਿੰਦੇ ਸੀ 120 ਨੰਬਰ ਦਾ ਪੇਪਰ ਆਊਗਾ, ਮੈਂ ਤੁਹਾਨੂੰ ਕਿਹਾ ਸੀ ਕਿ 100 ਨੰਬਰ ਦਾ ਪੇਪਰ ਆਊਗਾ। ਉਹ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀ। ਸਾਰਾ ਸਿਲੇਬਸ ਤੁਹਾਨੂੰ ਇੱਕ ਵਾਰੀ ਮੈਂ ਪਹਿਲਾਂ ਵੀਡੀਓ ਬਣਾ ਕੇ ਦੱਸ ਚੁੱਕਿਆ, ਜਦੋਂ ਸਿਲੇਬਸ ਅਪਲੋਡ ਵੀ ਨਹੀਂ ਹੋਇਆ ਸੀ। ਚਾਹੇ ਮਿਲਾ ਕੇ ਦੇਖ ਲਓ, 19 21 ਦਾ ਫਰਕ ਵੀ ਨਹੀਂ ਹੈਗਾ ਸਿਲੇਬਸ ਦਾ, ਠੀਕ ਹੈ ਜੀ। ਦੇਖੋ, ਦੂਸਰੀ ਗੱਲ, ਬਾਹਲੇ ਬੱਚੇ ਦੇ ਪ੍ਰਸ਼ਨ ਹੁੰਦੇ ਆ ਜੀ, ਇਹਦੇ ਵਿੱਚ ਨੈਗੇਟਿਵ ਮਾਰਕਿੰਗ ਹੋਊਗੀ ਕਿ ਨਹੀਂ ਹੋਊਗੀ? ਤਾਂ ਇਹਦੇ 'ਚ ਰਾਜੇ ਨੈਗੇਟਿਵ ਮਾਰਕਿੰਗ ਹੈਗੀ ਹੈ। ਜੇਲ੍ਹ ਵਾਰਡਰ ਦੇ ਪੇਪਰ ਵਿੱਚ ਨੈਗੇਟਿਵ ਮਾਰਕਿੰਗ ਹੋਊਗੀ 1/4 ਦੀ। 1/4 ਦਾ ਮਤਲਬ ਇਹ ਹੁੰਦਾ ਕਿ ਜੇ ਤੁਸੀਂ ਚਾਰ ਪ੍ਰਸ਼ਨ ਗਲਤ ਕਰਦੇ ਹੋ ਤਾਂ ਤੁਹਾਡਾ ਇੱਕ ਨੰਬਰ ਕੱਟਿਆ ਜਾਊਗਾ, ਠੀਕ ਹੈ ਜੀ। ਤੁਸੀਂ ਇਹ ਨਾ ਖੁਸ਼ ਹੋਇਆ ਕਰੋ ਕਿ ਜੀ ਜਿਹੜਾ ਕਾਂਸਟੇਬਲ ਦਾ ਪੇਪਰ ਹੋਇਆਗਾ, ਉਹਦੇ ਵਿੱਚ ਨੈਗੇਟਿਵ ਮਾਰਕਿੰਗ ਹੈ ਨਹੀਂ ਸੀਗੀ, ਅਤੇ ਜੇ ਨੈਗੇਟਿਵ ਮਾਰਕਿੰਗ ਹੈ ਨਹੀਂ ਸੀ, ਉਹਦਾ ਤੁਹਾਨੂੰ ਸਭ ਤੋਂ ਵੱਧ ਲੋਸ ਉਹਦੇ ਵਿੱਚ ਹੋਇਆ। ਕਿਉਂ? ਕਿਉਂਕਿ ਨੈਗੇਟਿਵ ਮਾਰਕਿੰਗ ਕਰਕੇ ਤੁਸੀਂ ਕੀ ਕਰਦੇ ਹੋ? ਤੁੱਕੇ ਵੱਧ ਲਾਏ ਆਉਂਦੇ ਹੋ। ਜੋ ਤੁੱਕੇ ਵੱਧ ਲਾਏ ਆਉਂਦੇ, ਤੁਹਾਡੀ ਐਕੂਰੇਸੀ ਘੱਟ ਜਾਂਦੀ ਹੈ, ਐਕੂਰੇਸੀ ਘੱਟ ਜਾਂਦੀ ਹੈ ਉਹਨਾਂ ਦਾ। ਜਦੋਂ ਤੁਹਾਡਾ ਆਪਣਾ ਉਹ ਪੇਪਰ ਨੂੰ ਮੇਨਟੇਨ ਰੱਖਦੇ ਆ, ਠੀਕ ਹੈ ਜੀ, ਜਦੋਂ ਪੇਪਰ ਨੂੰ ਮੇਨਟੇਨ ਰੱਖਦੇ ਆ ਤਾਂ ਉਹਦੇ ਵਿੱਚ ਦੇਖਿਆ ਜਾਂਦਾ ਕਿ ਤੁਹਾਡੀ ਐਕੂਰੇਸੀ ਜੋ ਗਲਤ ਪਾਈ ਜਾਂਦੇ, ਜਿੰਨਾ ਬੱਚਿਆਂ ਦੇ ਵੱਧ ਨੰਬਰ ਹੁੰਦੇ ਉਹਨਾਂ ਦੇ, ਜਿਹਨੇ ਵੱਧ ਗਲਤ ਕੀਤੇ ਹੁੰਦੇ, ਉਹਨਾਂ ਦੀ ਐਕੂਰੇਸੀ ਘੱਟ ਜਾਂਦੀ ਕਿ ਭਾਈ ਆਹ ਬੰਦੇ ਨੇ ਤੁੱਕਾ ਲਾਇਆ ਹੋਇਆ ਹੈਗਾ। ਉਹ 'ਚ ਤੁਹਾਡਾ ਵੱਧ ਨੁਕਸਾਨ ਆ। ਨੈਗੇਟਿਵ ਮਾਰਕਿੰਗ ਚੀਜ਼ ਬਹੁਤ ਵਧੀਆ ਹੈਗੀ। ਜਿਹੜੇ ਬੱਚੇ ਕਹਿੰਦੇ ਜੀ ਨੈਗੇਟਿਵ ਮਾਰਕਿੰਗ ਹੈ ਨਹੀਂ, ਸਾਨੂੰ ਉਹ ਪੇਪਰ ਦੇਣ ਦਾ ਨਜ਼ਾਰਾ ਆਉਂਦਾ, ਜਿਵੇਂ ਕਾਂਸਟੇਬਲ ਦਾ, ਉਹ 'ਚ ਤੁਹਾਡਾ ਨੁਕਸਾਨ ਵੱਧ ਹੋਊਗਾ ਇਹਦੇ ਨਾਲੋਂ, ਠੀਕ ਹੈ ਜੀ। ਦੂਜੀ ਗੱਲ, ਗਰੁੱਪ ਸੀ ਦੀ ਭਰਤੀ ਹੈ ਇਹ। ਆਪਾਂ ਜ਼ਿਆਦਾਤਰ ਤੁਹਾਨੂੰ ਪਤਾ ਹੀ ਗਰੁੱਪ ਸੀ ਅਤੇ ਡੀ ਦੀਆਂ ਹੀ ਕਰਵਾਉਂਦੇ ਆ। ਆਹ ਆਪਣਾ ਪੰਜਾਬੀ ਦਾ ਸਿਲੇਬਸ ਤੁਹਾਨੂੰ ਪਤਾ ਹੈਗਾ, ਇਹਦੇ ਬਾਰੇ ਵਾਰੀ ਵਾਰੀ ਦੱਸਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਹਾਂਜੀ, ਹੁਣ ਆਪਾਂ ਦੇਖੋ ਜੀ ਕਰਨਾ ਕੀ। ਸਭ ਤੋਂ ਪਹਿਲਾਂ ਤਾਂ ਆਪਣੇ ਕੋਲ ਆ ਗਈ 25 ਨੰਬਰ ਦੀ GK। 25 number ਦੀ GK ਵਾਸਤੇ ਦੇਖੋ, ਆਹ ਪੋਲਿਟੀ ਆ ਗਈ ਆਪਣੀ, ਠੀਕ ਹੈ ਜੀ। ਆਹ ਸਾਰੇ ਇੱਥੋਂ ਲੈ ਕੇ ਆਹ ਵਾਲਾ ਪੋਰਸ਼ਨ, ਹੁਣ ਧਿਆਨ ਨਾਲ ਸੁਣ ਲਓ, ਅਤੇ ਇੱਥੋਂ ਲੈ ਕੇ ਆਹ ਵਾਲਾ ਪੋਰਸ਼ਨ, ਇਹ ਪੋਰਸ਼ਨ ਵੀ ਆਪਣਾ ਕਰੰਟ ਅਫੇਅਰਾਂ ਦੇ ਵਿੱਚ ਕਵਰ ਹੋਊਗਾ, ਇਹ ਪੋਰਸ਼ਨ ਵੀ ਆਪਣਾ ਕਰੰਟ ਅਫੇਅਰਾਂ ਦੇ ਵਿੱਚ ਕਵਰ ਹੋ। ਜੀਓਗ੍ਰਾਫੀ ਦੀ ਗੱਲ ਕਰ ਰਹੇ ਹਾਂ ਪੰਜਾਬ ਦੀ, ਵੈਸੇ ਲਿਖਤਾ ਇਹਨਾਂ ਨੇ, ਪਰ ਜੀਓਗ੍ਰਾਫੀ ਪਹਿਲੀ ਗੱਲ ਤਾਂ ਪਾਉਂਦੇ ਨਹੀਂ, ਜੇ ਪਾਉਣਗੇ ਉਹ ਪੰਜਾਬ ਦੀ ਲਗਭਗ ਪਾਉਂਦੇ ਆ। ਆਹ ਆ ਗਈ ਆਪਣੀ ਮਾਡਰਨ ਹਿਸਟਰੀ। ਤਾਂ ਜਿਹੜੇ ਬੱਚੇ ਰਾਜੇ ਮੇਰੇ ਕੋਲ ਪੜ੍ਹ ਰਹੇ ਆ, ਕਿਸੇ ਬੱਚੇ ਨੇ ਐਂਸੀਐਂਟ ਹਿਸਟਰੀ ਨਹੀਂ ਪੜ੍ਹਨੀ, ਕਿਸੇ ਬੱਚੇ ਨੇ ਆਪਣੀ ਮੀਡੀਏਵਲ ਹਿਸਟਰੀ ਨਹੀਂ ਪੜ੍ਹਨੀ, ਠੀਕ ਹੈ ਜੀ। ਇਹ ਦੋ ਹਿਸਟਰੀਆਂ ਤੁਸੀਂ ਬਿਲਕੁਲ ਨਹੀਂ ਪੜ੍ਹਨੀਆਂ, ਨਾ ਕਿਸੇ ਬੱਚੇ ਨੇ ਸਾਇੰਸ ਪੜ੍ਹਨੀ ਹੈ। ਸਾਇੰਸ ਦੇ ਮੈਂ ਤੁਹਾਨੂੰ ਐਪ ਦੇ ਉੱਪਰ 200 ਪਲੱਸ MCQ ਕਰਵਾਏ ਹੋਏ ਆ, ਸਿਰਫ ਅਤੇ ਸਿਰਫ ਤੁਸੀਂ ਉਹੀ ਕਰਨੇ ਆ। ਤੁਹਾਡੇ ਨਾਲ ਪ੍ਰੋਮਿਸ, ਤੋਂ ਬਾਅਦ ਤੁਹਾਨੂੰ ਪ੍ਰਸ਼ਨ ਨਹੀਂ ਆਉਂਦਾ, ਠੀਕ ਹੈ ਜੀ। ਤਾਂ ਆਪਣਾ ਸਿਲੇਬਸ ਸਿਰਫ ਕੀ ਹੈ? ਕਰੰਟ ਅਫੇਅਰ। ਹੁਣ ਬੱਚੇ ਕਹਿਣਗੇ ਜੀ ਕਰੰਟ ਅਫੇਅਰ ਆਪਾਂ ਕਿੱਥੋਂ ਚੱਕਣੇ ਆ? ਕਰੰਟ ਅਫੇਅਰ ਆ ਜੀ, ਇੱਕ ਤਾਂ ਤੁਸੀਂ ਕਰਨੇ ਆ 2023 ਦੇ ਜਿਹੜੇ ਮੈਂ ਇਕੱਲੇ ਇੰਪੋਰਟੈਂਟ ਇੰਪੋਰਟੈਂਟ ਕਰਵਾਏ ਹੋਏ ਆ, ਅਤੇ 2024 ਦੇ ਤੁਸੀਂ ਕਰੰਟ ਅਫੇਅਰ ਚੱਕਣੇ ਆ 1 ਜਨਵਰੀ 2024 ਤੋਂ। 21 22 ਦੇ ਕਰਨ ਦੀ ਤੁਹਾਨੂੰ ਲੋੜ ਨਹੀਂ ਹੈਗੀ, ਠੀਕ ਹੈ ਜੀ, ਪਹਿਲੀ ਗੱਲ। ਦੂਸਰੀ ਗੱਲ ਆਹ ਤੁਹਾਨੂੰ ਮੈਂ ਦੱਸਦਾ ਕਿ ਸਾਰਾ ਸਿਲੇਬਸ ਤੁਹਾਡਾ ਉਹਦੇ ਵਿੱਚੋਂ ਕਵਰ ਹੋਊਗਾ, 25 ਚੋਂ 25 ਨੰਬਰ ਲੈਣੇ ਆ। ਬਾਕੀ ਆਪਾਂ ਕਾਫੀ ਚੀਜ਼ਾਂ ਪੜ੍ਹਾਂਗੇ ਇਹਦੇ ਵਿੱਚ, ਫੈਕਟ ਪੜ੍ਹਾਂਗੇ, ਕਿਹੜੀ ਖੇਡ ਕਿਹੜੀ ਖੇਡ ਨਾਲ ਰਿਲੇਟਡ ਹੈਗੀ, ਕਿਹੜਾ ਕੱਪ ਕਿਹੜੀ ਖੇਡ ਨਾਲ ਰਿਲੇਟਡ ਹੈ, ਉਹ ਸਾਰਾ ਕੁਛ ਪੜ੍ਹਾਂਗੇ ਆਪਾਂ, ਠੀਕ ਹੈ ਜੀ। ਉਹ ਚੀਜ਼ਾਂ ਅੱਗੇ ਦੀਆਂ।
ਇਸ ਤੋਂ ਬਾਅਦ ਆ ਆ ਗਿਆ ਪੰਜਾਬੀ ਦਾ। ਪੰਜਾਬੀ ਦਾ ਆਪਾਂ ਨੂੰ ਸਾਰਾ ਕੁਝ ਹੀ ਪੜ੍ਹਨਾ ਪਊਗਾ। 17 ਨੰਬਰ ਦੀ ਪੰਜਾਬੀ ਆ ਗਈ। ਕਹਿਣ ਦਾ ਮਤਲਬ ਸੋਹਣਿਓ, ਮੈਂ ਤੁਹਾਨੂੰ 25 ਤੇ 17, 25 ਤੇ 17 ਕਿੰਨੇ? 33, 43। 43 ਨੰਬਰ ਦੀ ਤਾਂ ਆਪਣੀ ਕਿੰਨੀ ਹੋ ਗਈ? ਜੀਕੇ ਹੋ ਗਈ। ਠੀਕ ਹੈ ਜੀ, 43 ਨੰਬਰਾਂ ਦੀ ਤਾਂ ਆਪਣੀ ਕੀ ਹੋ ਗਈ? 43 ਦੀ ਕਿ 42 ਦੀ ਹੋ ਗਈ? 42 ਦੀ ਹੋ ਗਈ, ਹੈ ਨਾ? 30, 37, 37 ਤੇ 5, 43, ਸੌਰੀ, 43 ਨੰਬਰ ਦੀ ਆਪਣੀ ਜੀਕੇ ਹੋ ਗਈ। ਹੁਣ 43 ਨੰਬਰ ਦੀ ਜੀਕੇ ਦੇ ਵਿੱਚੋਂ ਘੱਟੋ ਘੱਟ ਰਾਜੇ ਆਪਾਂ ਜ਼ੋਰ ਮਾਰ ਕੇ 38 ਪਲੱਸ ਨੰਬਰ ਲੈਣੇ ਆ, 38 ਪਲੱਸ। ਮੈਂ ਤੁਹਾਨੂੰ ਇੰਨਾ ਵਾਅਦਾ ਕਰ ਦਾਂਗਾ ਕਿ ਪਿਛਲੀ ਵਾਰ ਵੀ ਜੇਲ੍ਹ ਵਾਰਡਨ ਦੇ ਵਿੱਚ ਆਪਣੇ ਕੈਂਡੀਡੇਟ ਸਿਲੈਕਟ ਹੋਏ ਸੀ, ਇਸ ਵਾਰ ਵੀ ਆਪਣੇ ਹੋਣਗੇ। ਠੀਕ ਹੈ ਜੀ। ਇਸ ਤੋਂ ਬਾਅਦ ਰੀਜ਼ਨਿੰਗ ਦਾ ਰਾਜੇ ਦੇਖੋ, ਮੈਥ ਤੁਸੀਂ ਕੀ ਕਰਨਾ, ਮੈਥ ਦੀਆਂ ਜਿਹੜੀਆਂ ਜਿਹੜੀਆਂ ਇਕਾਈਆਂ ਤੁਹਾਨੂੰ ਮੈਂ ਦੱਸੂਗਾ, ਸਿਰਫ ਉਹੀ ਕਰਨੀਆਂ। ਕਿਹੜੀਆਂ ਕਿਹੜੀਆਂ ਕਰਨੀਆਂ? Number system, LCM, HCF, simplification, average, ratio, simple interest। ਠੀਕ ਹੈ ਜੀ, ਸਿਰਫ ਤੇ ਸਿਰਫ ਤੁਸੀਂ ਇਹੀ ਇਕਾਈਆਂ ਕਰਨੀਆਂ। ਓਕੇ, ਜਦੋਂ ਇਹ ਇਕਾਈਆਂ ਕਰ ਲਈਆਂ, ਇਸ ਤੋਂ ਬਾਅਦ ਦੋ ਇਕਾਈਆਂ ਤੁਹਾਨੂੰ ਮੈਂ ਹੋਰ ਕਰਵਾਊਂਗਾ, ਉਹ ਤੁਹਾਨੂੰ ਬਾਅਦ ਵਿੱਚ ਦੱਸੂੰਗਾ ਮੈਂ ਕਿਹੜੀਆਂ ਕਰਨੀਆਂ, ਉਹ ਬਾਅਦ 'ਚ ਦੱਸੂੰਗਾ। ਹੁਣ ਕਿਉਂਕਿ ਜਿਹੜਾ ਡਾਟਾ ਐਨਾਲਿਸਿਸ ਹੈ ਰਾਜੇ, ਗ੍ਰਾਫਿਕ ਪ੍ਰੈਜੈਂਟੇਸ਼ਨ ਹੈ, ਚਾਰਟ, ਟੇਬਲ, ਇਹ ਸਾਰੇ ਇੱਕ ਹੀ ਪ੍ਰਸ਼ਨ ਦੇ ਨਾਮ ਲਿਖੇ ਹੋਏ ਅਲੱਗ-ਅਲੱਗ। ਜੇ ਤੁਹਾਨੂੰ ਟੇਬਲ ਦੇਣਗੇ, ਟੇਬਲ ਦੇ ਵਿੱਚ ਹੀ ਜਦੋਂ ਟੇਬਲ ਦੇ ਤਾਂ ਉਹ 'ਚ ਜਾਂ ਤਾਂ ਤੁਸੀਂ ਐਵਰੇਜ, ਇੱਕ ਸੌਰੀ ਇੱਕ ਰਹਿ ਗਈ, ਪਰਸੈਂਟੇਜ, SI percentage. ਠੀਕ ਹੈ ਜੀ, ਅਤੇ ਪ੍ਰੋਫਿਟ ਲੋਸ ਵੀ ਕਰ ਹੀ ਲਵਾਂਗੇ ਆਪਾਂ, ਪ੍ਰੋਫਿਟ ਲੋਸ ਵੀ ਕਰ ਲਵਾਂਗੇ। ਇੰਨੀਆਂ ਇਕਾਈਆਂ ਕਰਨੀਆਂ ਤੁਸੀਂ, ਹੋਰ ਕੋਈ ਨਹੀਂ ਕਰਨੀ। ਠੀਕ ਹੈ, ਫਿਲਹਾਲ ਇੰਨੀਆਂ ਹੀ ਕਰਨੀਆਂ। ਹੁਣ ਜਿਹੜਾ ਆਹ ਸਾਰਾ ਇੱਕ ਪ੍ਰਸ਼ਨ ਦਾ ਨਾਮ ਹੀ ਹੈਗਾ, ਇਹਨੂੰ ਅਲੱਗ-ਅਲੱਗ ਨਾ ਸਮਝੋ, ਇੱਕ ਪ੍ਰਸ਼ਨ ਦਾ ਨਾਮ ਹੀ ਹੈਗਾ। ਠੀਕ ਹੈ ਜੀ, ਇਹਦੇ ਵਿੱਚ ਕੀ ਹੋਊਗਾ ਤੁਹਾਨੂੰ? ਇਹਦੇ ਵਿੱਚ ਤੁਹਾਨੂੰ ਕੀ ਦੇਣਗੇ? 4 ਨੰਬਰਾਂ ਦੇ ਵਿੱਚ ਤੁਹਾਨੂੰ ਕੀ ਦੇ ਦੇਣਗੇ? ਇੱਕ ਟੇਬਲ ਦੇ ਦੇਣਗੇ। ਟੇਬਲ ਆ ਜਾਂ ਤਾਂ ਤੁਸੀਂ ਉਹਦੀ ਰੇਸ਼ੋ ਕੱਢਣੀ ਹੋਊਗੀ, ਜਾਂ ਤੁਸੀਂ ਉਹਦੀ ਐਵਰੇਜ ਕੱਢਣੀ ਹੋਊਗੀ, ਜਾਂ ਤੁਸੀਂ ਉਹਦੀ ਪਰਸੈਂਟੇਜ ਕੱਢਣੀ ਹੋਊਗੀ। ਬਸ ਆਹ ਤਿੰਨ ਚੀਜ਼ਾਂ ਇਹਦੇ 'ਚ ਕਵਰ ਹੋਣਗੀਆਂ। ਦੂਸਰੀ ਗੱਲ ਰਾਜੇ, ਆਹ ਤੁਹਾਨੂੰ ਪਿਆ ਪਿਆ ਪਰਸੈਂਟੇਜ। ਮੈਗਨੀਟਿਊਡ ਵਾਲੇ ਸਵਾਲ ਕਿਹੜੇ ਹੁੰਦੇ ਆ, ਬੱਚੇ ਕਹਿਣਗੇ ਰਾਜੇ? ਮੈਗਨੀਟਿਊਡ ਵਾਲੇ ਸਵਾਲ ਹੁੰਦੇ ਆ, ਜਿਵੇਂ ਆਪਣਾ ਉਹ ਰੈਂਕਿੰਗ ਦੇ ਵਿੱਚ ਚੀਜ਼ ਲਾਉਣੀ, ਆਰਡਰ ਦੇ ਵਿੱਚ ਚੀਜ਼ ਲਾਉਣੀ, ਉਹ ਚੀਜ਼ ਹੁੰਦੀ ਹੈ। ਠੀਕ ਹੈ ਜੀ, ਮੈਗਨੀਟਿਊਡ ਕੱਢਣਾ, ਐਵਰੇਜ ਨੂੰ ਵੀ ਕਹਿ ਸਕਦੇ, ਉਹ ਚੀਜ਼ਾਂ ਜਾਂਦੀਆਂ। ਆਹ ਚੀਜ਼ਾਂ ਪੜ੍ਹਨੀਆਂ। ਦੇਖੋ, ਜਿਹੜੀਆਂ ਇਕਾਈਆਂ ਕਹਿਤੀਆਂ ਉਹ ਕਰਨੀਆਂ, ਆਹ ਚੀਜ਼ਾਂ ਵੀ ਇਹਦੇ ਵਿੱਚ, ਆਹ ਦੋਨੇ ਚੀਜ਼ਾਂ ਦਾ ਸਿਲੇਬਸ ਆਹੀ ਹੈ। ਜਿਹੜੀਆਂ ਮੈਂ ਤੁਹਾਨੂੰ ਆਹ ਇਕਾਈਆਂ ਦੱਸੀਆਂ ਕਰਨੀਆਂ, ਇਹ ਕਰ ਲਓ। ਇਹ 'ਚ ਤੁਹਾਡੇ 4 ਤੇ 4 8 ਨੰਬਰ ਇਹ 'ਚ ਕਵਰ ਹੋਣਗੇ ਤੁਹਾਡੇ। ਹੁਣ ਇਹਦੇ ਵਿੱਚ ਕੀ ਕਰਨਾ ਬੱਚੇ ਕਹਿਣਗੇ ਜੀ? ਤਾਂ ਰਾਜੇ ਜਦੋਂ ਆਪਾਂ 17 ਨੰਬਰ ਇਹਨਾਂ ਨੇ ਆਪਾਂ ਨੂੰ ਰੀਜ਼ਨਿੰਗ ਕਹਿਤੀ, ਤਾਂ ਇਸ ਵਾਰ ਆਪਾਂ ਨੂੰ calendar, clock, order and ranking, sitting arrangement, number system, blood relation, ਠੀਕ ਹੈ ਜੀ, ਅਤੇ ਗ੍ਰੇਟਰ ਦੈਨ, ਲੈਸ ਦੈਨ, ਇਹ ਸਾਰਾ ਕੁਛ ਕਰਨਾ ਪਊਗਾ। ਮਿਸਲੇਨੀਅਸ ਹੁੰਦੀ ਇੱਕ ਇਕਾਈ ਆਪਣੀ, ਜਿਹਦੇ ਕਹਿੰਦੇ ਇੱਕ ਖਰਗੋਸ਼ ਨੇ ਇੰਨੀਆਂ ਟਪੂਸੀਆਂ ਮਾਰੀਆਂ, ਉਹ ਕਰਨਾ ਪਊਗਾ। ਤਾਂ ਉਹ 'ਚੋਂ 17 ਦੇ 17 ਨੰਬਰ ਆਪਾਂ ਲੈ ਕੇ ਲੈ ਕੇ ਜਾਣੇ ਆ। ਠੀਕ ਹੈ ਜੀ, ਉਹੀ ਸਿਲੇਬਸ ਤੁਹਾਨੂੰ ਮੈਂ ਦੱਸੀ ਜਾਂਦਾ ਕਿ ਉਹੀ ਉਹੀ ਕਰਨਾ ਆਪਾਂ, ਇਹ ਨਹੀਂ ਹੈਗਾ ਕਿ ਤੁਹਾਨੂੰ ਮੈਂ ਸਾਰਾ ਕੁਛ ਹੀ ਚੱਕ ਕੇ ਫੜਾ ਦਾਂ। ਠੀਕ ਹੈ, ਇਸ ਤੋਂ ਬਾਅਦ ਆ ਪੰਜਾਬੀ ਆ ਗਈ, ਤੁਹਾਨੂੰ ਪਤਾ ਹੀ ਹੈ ਕਿਵੇਂ ਕਰਨੀ ਹੈ। ਗ੍ਰਾਮਰ ਦੇ ਵਿੱਚ ਆਪਾਂ ਕੀ, ਦੇਖੋ ਗ੍ਰਾਮਰ ਦੇ ਵਿੱਚ ਹੁਣ ਆਪਣੇ ਤੁਹਾਨੂੰ ਪਤਾ ਕਿ ਚੱਲ ਰਿਹਾ ਆਪਣਾ ਰੂਟ ਵਰਡ।
ਰੂਟ ਵਰਡ, ਰੂਟ ਵਰਡ ਦੇ ਵਿੱਚ ਤੁਹਾਡੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਕਵਰ ਹੋ ਰਹੀਆਂ? Synonym, antonym, one word, idiom, ਇਹ ਚੀਜ਼ਾਂ ਕਵਰ ਹੋ ਰਹੀਆਂ। ਠੀਕ ਹੈ। ਸਪੈਲ ਚੈੱਕ ਸੌਖੀ ਚੀਜ਼ ਹੁੰਦੀ ਹੈ ਤੁਹਾਨੂੰ, ਜੇ ਗ੍ਰਾਮਰ ਆਉਂਦੀ ਕਰ ਲਓਗੇ। ਹੁਣ ਤੁਹਾਡੀਆਂ ਜਿਹੜੇ ਗ੍ਰਾਮਰ ਦੇ ਵਿੱਚ ਆਹ ਚੀਜ਼ਾਂ ਤੁਹਾਨੂੰ ਮੈਂ ਗ੍ਰਾਮਰ ਦੇ ਵਿੱਚ ਕਰਵਾਉਂਗਾ, ਆਹ ਚੀਜ਼ਾਂ। ਤਾਂ ਇਸ ਵਾਰ ਰਾਜੇ ਆਪਾਂ ਪੰਜਾਬੀ ਦੇ ਵਿੱਚੋਂ, ਇੰਗਲਿਸ਼ ਦੇ ਵਿੱਚੋਂ 12 ਦੇ ਵਿੱਚੋਂ 10 ਨੰਬਰ ਘੱਟੋ ਘੱਟ ਲੈਣੇ, ਕਿਉਂਕਿ ਤੁਹਾਨੂੰ ਮੈਂ ਜ਼ੀਰੋ ਲੈਵਲ ਤੋਂ, ਹੁਣ ਰੂਟ ਵਰਡ ਤੁਸੀਂ ਦੇਖੋ ਕਲਾਸਾਂ ਲਾ ਕੇ ਇੰਗਲਿਸ਼ ਦੀਆਂ ਕਿੰਨੇ ਵਧੀਆ ਤਰੀਕੇ ਨਾਲ ਲਾ ਰਹੇ ਹਾਂ ਆਪਾਂ। ਠੀਕ ਹੈ ਜੀ। ਤੇ ਕੰਪਿਊਟਰ ਦਾ ਤੁਸੀਂ ਕੀ ਕਰਨਾ? ਕੰਪਿਊਟਰ ਦਾ ਮੈਂ ਤੁਹਾਨੂੰ 600 ਪ੍ਰਸ਼ਨ ਕਰਵਾਉਂਗਾ, ਉਹਦੇ ਵਿੱਚੋਂ ਮੇਰੇ ਸਾਥ 250 ਪ੍ਰਸ਼ਨ ਤਾਂ ਆਪਣੇ ਕੰਪਲੀਟ ਹੋ ਚੁੱਕੇ ਆ, ਹੈ ਨਾ? ਤੇ 300-400 ਹੋਰ ਕਰਵਾਉਂ, ਬਸ ਉਹੀ ਕਰ ਲਓ, ਬਸ ਉਸ ਤੋਂ ਬਾਅਦ ਨਹੀਂ ਹੁੰਦਾ। ਠੀਕ ਹੈ। ਤਾਂ ਇਹ ਸੀਗਾ ਆਪਣਾ ਪੂਰਾ ਸਿਲੇਬਸ ਦੀ ਡਿਸਕਸ਼ਨ। ਠੀਕ ਹੈ ਜੀ। ਫਿਰ ਵੀ ਕਿਸੇ ਬੱਚੇ ਨੂੰ ਪ੍ਰੋਬਲਮ ਆ ਤਾਂ ਕਮੈਂਟ ਕਰ ਸਕਦੇ ਹੋ। ਇਹੀ ਚੀਜ਼ਾਂ ਪੜ੍ਹਨੀਆਂ, ਐਕਸਟਰਾ ਕੁਛ ਨਹੀਂ ਪੜ੍ਹਨਾ। ਜੇ ਤੁਸੀਂ ਇਹੀ ਚੀਜ਼ਾਂ ਦੇਖੋ, ਮੈਂ ਤੁਹਾਨੂੰ 10,000 ਪ੍ਰਸ਼ਨ ਕਰਵਾ ਦਾਂ, ਜਿਹਦੇ ਵਿੱਚ ਆਊਟ ਆਫ ਸਿਲੇਬਸ ਵੀ ਚੀਜ਼ਾਂ ਹੋਣਗੀਆਂ। ਇੱਕ ਪਾਸੇ ਮੈਂ ਤੁਹਾਨੂੰ 4000 ਪ੍ਰਸ਼ਨ ਕਰਵਾ ਦਾਂ, ਜਿਹੜਾ ਕਿ ਮੋਸਟ ਇੰਪੋਰਟੈਂਟ ਆ, ਮੋਸਟ ਮੋਸਟ ਮੋਸਟ। ਠੀਕ ਹੈ। ਤੁਸੀਂ ਹੁਣ ਕਿੱਧਰ ਜਾਓਗੇ? ਇੱਧਰ ਜਾਣਾ ਕਿ ਇੱਧਰ ਜਾਣਾ? ਕੁਆਂਟਿਟੀ ਬੰਨੀ ਜਾਣਾ ਕਿ ਕੁਆਲਿਟੀ ਬੰਨੀ ਜਾਣਾ? ਉਹ ਤੁਸੀਂ ਦੇਖੋ, ਤੁਹਾਡੇ 'ਤੇ ਡਿਪੈਂਡ ਕਰਦਾ। ਠੀਕ ਹੈ ਜੀ। ਇਹੀ ਗੱਲ ਸਮਝਾਉਣ ਦੇ ਮਾਰੇ ਤੁਹਾਡੀ ਮੈਂ ਵੀਡੀਓ ਬਣਾਈ ਹੈ। ਤੇ ਬਾਕੀ ਆਪਾਂ PYQ ਕਰਨੀ ਕਰਨੇ ਆ ਪਿਛਲੇ 20 ਸਾਲਾਂ ਦੇ। ਤਾਂ ਲਗਭਗ ਮੈਨੂੰ ਇਹ ਲੱਗਦਾ ਕਿ ਤੁਹਾਡੀ GK ਦੇ ਵਿੱਚੋਂ 43 ਨੰਬਰ ਦੀ GK ਹੈ, ਕਰੰਟ ਅਫੇਅਰ ਨੂੰ ਛੱਡ ਕੇ ਜਿੰਨੇ ਵੀ ਬਾਕੀ ਸਟੈਟਿਕ GK ਦੇ ਪ੍ਰਸ਼ਨ ਪਾਉਣਗੇ 10-12 ਨੰਬਰ ਤੋਂ ਤੁਹਾਡੇ PYQ ਚੋਂ ਕਵਰ ਹੋ ਜਾਣਗੇ। ਠੀਕ ਹੈ ਜੀ। ਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ। ਤੇ ਆਪਾਂ ਪੜ੍ਹਨਾ ਕੀ ਹੈ? ਥਿਊਰੀ ਵਿਦ MCQ। ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ।